ਵਿਦੇਸ਼ੀ ਧਰਤੀ ਨੇ ਮਾਪਿਆਂ ਦਾ ਇਕਲੌਤਾ ਪੁੱਤ ਖੋਹ ਲਿਆ ਸੀ। ਜੀ ਹਾਂ, ਅਰਮੀਨੀਆ ਦੇ ਵਿੱਚ 22 ਤੋਂ 23 ਸਾਲਾਂ ਨੌਜਵਾਨ ਦੀ ਮੌਤ ਹੋ ਗਈ ਸੀ। ਇਹ ਹੁਸ਼ਿਆਰਪੁਰ ਦੇ ਇੱਕ ਪਿੰਡ ਦਾ ਵਸਨੀਕ ਸੀ। ਹੁਸ਼ਿਆਰਪੁਰ ਦੇ 27 ਸਾਲਾਂ ਨੌਜਵਾਨ ਅਜੇ ਕੁਮਾਰ, ਜਿਸ ਦੀ 22 ਦਿਨ ਪਹਿਲਾਂ ਅਰਮੀਨੀਆ ਦੇ ਵਿੱਚ ਮੌਤ ਹੋ ਗਈ ਸੀ। ਨੌਜਵਾਨ ਦੀ ਹੁਣ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਪਹੁੰਚੀ ਹੈ। ਜੀ ਹਾਂ, ਪਿੰਡ ਉਸ ਦੀ ਮ੍ਰਿਤਕ ਦੇਹ ਪਹੁੰਚਣ ਤੋਂ ਬਾਅਦ ਪੂਰੇ ਪਿੰਡ ਵਿੱਚ ਮਾਤਮ ਛਾ ਗਿਆ। ਨੌਜਵਾਨ ਦਾ ਪਰਿਵਾਰ ਬਹੁਤ ਗਰੀਬ ਦੱਸਿਆ ਜਾ ਰਿਹਾ ਹੈ, ਆਰਥਿਕ ਪੱਖੋਂ ਉਸ ਤੇ ਹੀ ਨਿਰਭਰ ਸੀ, ਯਾਨੀ ਕਿ ਜੋ ਨੌਜਵਾਨ ਅਜੇ ਕੁਮਾਰ ਅਰਮੀਨੀਆ ਗਿਆ ਹੋਇਆ ਸੀ, ਉਸ ਤੇ ਹੀ ਪੂਰਾ ਪਰਿਵਾਰ ਨਿਰਭਰ ਸੀ। ਜਾਣਕਾਰੀ ਦਿੰਦਿਆਂ ਸਰਪੰਚ ਨੇ ਦੱਸਿਆ ਕਿ ਪਰਿਵਾਰ ਨੇ ਕਰਜ਼ਾ ਚੁੱਕ ਕੇ ਆਪਣੇ ਪੁੱਤ ਨੂੰ ਅਰਮੀਨੀਆ ਭੇਜਿਆ ਸੀ। ਏਜੰਟ ਨੇ ਉਸ ਨੂੰ ਵਿਦੇਸ਼ ਤਾਂ ਭੇਜ ਦਿੱਤਾ, ਪਰ ਉੱਥੇ ਨਾ ਉਸਦੇ ਰਹਿਣ ਦਾ ਬੰਦੋਬਸਤ ਕੀਤਾ ਗਿਆ ਤੇ ਨਾ ਹੀ ਰੁਜ਼ਗਾਰ ਦਵਾਇਆ। ਉਧਰ ਨੌਜਵਾਨ ਅਜੇ ਕਈ ਦਿਨ ਭਟਕਦਾ ਰਿਹਾ ਪਰ ਕੋਈ ਹੱਲ ਨਾ ਨਿਕਲਿਆ ਤੇ ਸ਼ਾਇਦ ਉਹ ਕੁਝ ਬਿਮਾਰ ਵੀ ਚੱਲ ਰਿਹਾ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਦਸੂਹਾ ਅਧੀਨ ਉਸਦਾ ਇਹ ਪਿੰਡ ਪੈਂਦਾ ਹੈ ਅਤੇ ਉੱਥੋਂ ਦੇ ਰਹਿਣ ਵਾਲਾ 22 ਜਾਂ 23 ਸਾਲਾਂ ਅਜੇ ਕੁਮਾਰ, ਜੋ ਕਿ 4 ਮਹੀਨੇ ਪਹਿਲਾਂ ਹੀ ਆਪਣਾ ਭਵਿੱਖ ਬਣਾਉਣ ਦੇ ਲਈ ਅਰਮੀਨੀਆ ਗਿਆ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਅਜੇ ਦੇ ਪਿਤਾ ਨੇ ਦੱਸਿਆ ਸੀ ਕਿ ਉਹ ਬਹੁਤ ਗਰੀਬ ਨੇ ਅਤੇ ਉਹਨਾਂ ਦਾ ਇੱਕੋ ਇੱਕ ਸਹਾਰਾ ਉਹਨਾਂ ਦਾ ਪੁੱਤਰ ਹੀ ਸੀ। 4 ਮਹੀਨੇ ਪਹਿਲਾਂ ਕਰਜ਼ਾ ਲੈ ਕੇ ਉਸ ਨੂੰ ਵਿਦੇਸ਼ ਭੇਜਿਆ ਗਿਆ ਸੀ। ਉੱਥੇ ਦੱਸਿਆ ਗਿਆ ਕਿ ਸ਼ਾਇਦ ਉਸ ਨੂੰ ਜਦੋਂ ਰੁਜ਼ਗਾਰ ਨਹੀਂ ਮਿਲਿਆ ਤਾਂ ਉਹ ਪਰੇਸ਼ਾਨ ਹੋਇਆ, ਉਸ ਨੂੰ ਬੁਖਾਰ ਹੋਇਆ, ਦਿਨ ਬ ਦਿਨ ਉਸ ਦੀ ਤਬੀਅਤ ਵਿਗੜਦੀ ਗਈ ਅਤੇ ਫਿਰ ਇੱਕ ਦਿਨ ਅਰਮੀਨੀਆ ਤੋਂ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਲੜਕੇ ਯਾਨੀ ਕਿ ਅਜੇ ਕੁਮਾਰ ਦੀ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਉਹ ਬਹੁਤ ਗਰੀਬ ਪਰਿਵਾਰ ਤੋਂ ਸਨ ਅਤੇ ਅਜੇ ਘਰ ਦਾ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ। ਤੇ ਹੁਣ ਇਸ ਜਵਾਨ ਪੁੱਤ ਦੀ ਮ੍ਰਿਤਕ ਦੇਹ ਜਦ ਪਿੰਡ ਪਹੁੰਚੀ ਤਾਂ ਪਿੰਡ ਵਿੱਚ ਸੋਗ ਦੀ ਲਹਿਰ ਦਿਖੀ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਅਜੇ ਕੁਮਾਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ।
ਬੜੇ ਦੁੱਖ ਦੀ ਗੱਲ ਆ, ਜਦੋਂ ਮੇਰੀ ਗੱਲ ਹੁੰਦੀ ਸੀ ਅਰਮੀਨੀਆ 'ਚ ਅੰਬੈਸੀ ਦੇ ਨਾਲ, ਤੇ ਉਹ ਕਹਿੰਦੇ ਕਿ ਰਾਣਾ ਜੀ, ਤੁਸੀਂ ਸਮਝਾਓ ਇਹਨਾਂ ਨੂੰ ਕਿ ਬੱਚੇ ਜਿਹੜੇ ਆ ਇਹ ਨਹੀਂ ਦੇਖਦੇ ਕਿ ਸਾਨੂੰ ਕਿੱਥੇ ਕੋਈ ਲੈ ਕੇ ਜਾ ਰਿਹਾ, ਕਿੱਥੇ ਨਹੀਂ ਲੈ ਕੇ ਜਾ ਰਿਹਾ, ਤੇ ਲੱਖਾਂ ਰੁਪਈਏ ਲਾ ਕੇ ਏਜੰਟਾਂ ਦੇ ਝਾਂਸੇ 'ਚ ਆ ਕੇ ਗਲਤ ਦੇਸ਼ 'ਚ ਚਲੇ ਜਾਂਦੇ ਆ, ਜਿੱਦਾਂ ਅਰਮੀਨੀਆ ਹੋਇਆ, ਲਵੀਨੀਆ ਹੋਇਆ, ਅਲਮੀਨੀਆ ਹੋਇਆ, ਇਦਾਂ ਦੇ ਦੇਸ਼ਾਂ 'ਚ ਚਲੇ ਜਾਂਦੇ ਆ ਤੇ ਵੀਜ਼ਾ ਵੀ ਨਹੀਂ ਦੇਖਦੇ ਕਿਹੜਾ ਲੱਗਿਆ ਕਿਹੜਾ ਨਹੀਂ ਲੱਗਿਆ। ਹਫ਼ਤਾ 10 ਦਿਨ ਦਾ ਵੀਜ਼ਾ ਲਵਾ ਕੇ ਤੇ ਏਜੰਟ ਉਹਨਾਂ ਨੂੰ ਧੋਖੇ ਨਾਲ ਲੈ ਜਾਂਦੇ ਆ। ਫਿਰ ਇੱਥੋਂ ਇੱਥੇ ਖੁਦ ਖਾਣ ਨੂੰ ਨਹੀਂ ਹੈਗਾ, ਕਹਿੰਦੇ ਉਹਨਾਂ ਨੇ ਇੱਥੇ ਤੱਕ ਗਿਆ, ਕਹਿੰਦੇ ਇੱਥੇ ਦੇ ਲੋਕੀ ਬੇਰੁਜ਼ਗਾਰ ਹੈਗੇ ਆ, ਰੋਟੀ ਖੁਦ ਨੂੰ ਨਹੀਂ ਮਿਲਦੀ ਤੇ ਜਿਹੜੇ ਬਾਹਰੋਂ ਆਣੇ ਆ ਉਹਨਾਂ ਨੂੰ ਕਿੱਥੋਂ ਮਿਲਣੀ ਹੈ। ਇੱਥੇ ਲਿਆ ਕੇ ਫਿਰ ਇਹ ਹੁੰਦਾ ਚੋਰੀ ਛਿਪੇ ਕਿਤੇ ਹੋਰ ਕੰਟਰੀ ਨੂੰ ਨਿਕਲ ਗਏ, ਅੱਗੇ ਨਿਕਲ ਗਏ, ਯੂਰਪ ਵੱਲ ਨਿਕਲ ਗਏ, ਨਿਕਲ ਗਏ, ਨਹੀਂ ਤੇ ਇੱਥੇ ਵਿਚਾਰੇ ਖਤਮ ਹੋ ਜਾਂਦੇ ਆ। ਤੇ ਇਹਨਾਂ ਨੂੰ ਰੋਕੋ, ਤੁਸੀਂ ਸਮਝਾਓ ਸਾਰਿਆਂ ਨੂੰ। ਤਾਂ ਮੈਂ ਵੀ ਦੇਖੋ, ਇਹ ਬੜੇ ਅਫਸੋਸ ਦੀ ਗੱਲ ਹੈ ਜਿਹੜਾ ਬੋਡੀ ਆਈ ਆ। ਦੇਖੋ, ਇੰਨਾ ਗਰੀਬ ਪਰਿਵਾਰ ਆ, ਪੈਸੇ ਵਿਚਾਰੇ ਖਰਚ ਕੇ, ਲੱਖਾਂ ਰੁਪਈਏ ਖਰਚ ਕੇ ਭੇਜਿਆ ਉਹਨਾਂ ਨੇ, ਔਰ ਖੁਦ ਵਿਚਾਰੇ ਇੰਨੇ ਤੰਗ ਆ, ਇੱਕ ਛੋਟਾ ਜਿਹਾ ਕਮਰਾ ਆ ਜਿੱਥੇ ਰਹਿੰਦੇ ਆ ਔਰ ਤਕਲੀਫ ਵਿੱਚ ਹੈਗੇ ਆ। ਤੇ ਮੈਂ ਵੀ ਇਹੋ ਹੀ ਕਹਾਂਗਾ ਸਾਰਿਆਂ ਨੂੰ ਪੂਰੇ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਇਹਨਾਂ ਚੀਜ਼ਾਂ ਤੋਂ ਬਚੋ। ਜੇ ਜਾਣਾ ਤਰੀਕੇ ਨਾਲ, ਪੜ੍ਹਾਈ ਦੇ ਤਰੀਕੇ ਨਾਲ ਜਾਂ ਉੱਦਾਂ ਪਰਮਿਟ ਕਿਤੇ ਚੰਗੇ ਕੰਟਰੀ ਦਾ ਮਿਲਦਾ, ਜਾਓ ਔਰ ਚੰਗੇ ਏਜੰਟ ਦੇ ਥਰੂ ਜਾਓ।
ਪੰਜਾਬ ਦੇ ਨੌਜਵਾਨ ਜਿਹੜੇ ਬਾਹਰ ਰੋਜੀ ਰੋਟੀ ਲਈ ਸਾਡੇ ਇੱਥੋਂ ਜਾਂਦੇ ਆ, ਪਰ ਜਦੋਂ ਇਹੋ ਜਿਹੀ ਕੋਈ ਅਣਹੋਣੀ ਹੋ ਜਾਂਦੀ ਆ ਜਿਹਦੇ ਨਾਲ ਸਾਰਾ ਇਲਾਕਾ ਜਿਹੜਾ ਉਹ ਕੰਬ ਉੱਠਦਾ। ਬਹੁਤ ਮੰਦਭਾਗੀ ਖਬਰ ਹੈ। ਇਹ ਪਰਿਵਾਰ ਗਰੀਬ ਪਰਿਵਾਰ ਸੀਗਾ, ਆਪਣੀ ਰੋਟੀ ਰੋਜੀ ਦੇ ਲਈ ਇਹ ਨੌਜਵਾਨ ਜਿਹੜਾ ਅਜੇ ਯੰਗ ਸੀਗਾ, 22-23 ਸਾਲ ਦੀ ਉਮਰ ਸੀ, ਅਰਮੀਨੀਆ ਦੇ ਵਿੱਚ ਗਿਆ ਸੀ, ਪਰ ਉੱਥੇ ਬਿਮਾਰ ਹੋਣ ਕਰਕੇ ਇਹਦੀ ਮੌਤ ਹੋ ਗਈ ਹੈ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਹੀ ਪਰਿਵਾਰ ਦੇ ਨਾਲ ਆ, ਪੂਰਾ ਇਲਾਕਾ ਪਰਿਵਾਰ ਦੇ ਨਾਲ ਆ। ਐਮਐਲਏ ਸਾਹਿਬ ਨੇ ਆਉਣਾ ਸੀ, ਕਿਤੇ ਗਏ ਹੋਣ ਕਰਕੇ ਉਹ ਆ ਨਹੀਂ ਸਕੇ। ਉਹਨਾਂ ਵੱਲੋਂ ਜੋ ਵੀ ਪਰਿਵਾਰ ਨੂੰ ਮਦਦ ਹੋ ਸਕਦੀ ਹੈ ਵੱਧ ਤੋਂ ਵੱਧ।
Subscribe to Oneindia channel and never miss an update.